ਗੁਰੂ ਦੇ ਲਾਡਾਂ ਨੇ ਖੰਡ ਨੂੰ ਬਰਦਾਸ਼ਤ ਕੀਤਾ ਜਨਮ ਨੂੰ ਬਰਦਾਸ਼ਤ ਕੀਤਾ ਤੇ ਸੱਚ ਦੀ ਜ਼ਮੀਰ ਜਗਾ ਕੇ ਸਾਨੂੰ ਬਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਤਿੰਨ ਦਿਨ ਗੁਰੂ ਦੇ ਲਾਭ ਰਹੇ ਨੇ ਚਾਰਥੇ ਦਿਨ ਮਾ ਚਾਰ ਦਿਨ ਤੇਜ ਦੀ ਜਦੋਂ ਸ਼ੀਰ ਹੋਈ ਨਾ ਮਾਰ ਮਾਗੋ ਜਪੁਰ ਵੀ ਲਾਲ ਸ਼ੀਰ ਤੋਂ ਹੋ ਗਿਆ ਸੰਨਿਆਮ ਲਿਆ ਤੇ ਮਾਰ ਜੁਲਮ ਸਤਮਾਨ ਨੂੰ ਸਹਾਰ ਕੇ ਆਪਣੇ ਤਨ ਤੇ ਹੰਡਾ ਕੇ ਆਪਣੇ ਪਿੰਡੇ ਤੇ ਲਾ ਕੇ ਮਾਗੁਰਕੌਰ ਨੇ ਆਪਣਾ ਸੀ ਛੱਡਿਆ ਤੇ ਫਿਰ ਮਾਗੁਰਕੌਰ ਤੇ 4 ਦਿਨ ਰਹਿਨੇ ਗੁਰੂ ਦੇ ਦਾਲ ਚੰਨ ਨਾਲ 24 25 26 27 ਨੂੰ ਸ਼ਹੀਦੀ ਪਾ ਕੇ ਤੇ ਮਾਗੁਰ ਮਾਗੁਰਕੌਰ ਬਾਤ ਤੇ ਮਾਗੁਰਕੌਰ ਨੇ ਵਾਦਾ ਕੀਤਾ ਸੀ ਗੁਰੂ ਦੇ ਲਾਲਾ ਨੂੰ ਕਿ ਤੁਸੀਂ ਜੀ ਅੱਗੇ ਤੁਹਾਨੂੰ ਮੈਂ ਢਿੱਕਦੀ ਆਂ ਤਾਂ ਤੁਸੀਂ ਮੈਨੂੰ ਦੇਖੋਗੇ ਤੁਸੀਂ ਪਹਿਲਾਂ ਸ਼ਹੀਦ ਹੋ ਲੋਗੇ ਤੁਹਾਨੂੰ ਤੇ ਗੁਰੂ ਦੇ ਲਾਡਲੇ ਖਾਂ ਨੂੰ ਬਰਦਾਸ਼ਤ ਕੀਤਾ ਜਲਮ ਨੂੰ ਬਰਦਾਸ਼ਤ ਕੀਤਾ ਤੇ ਸੱਚ ਦੀ ਜ਼ਮੀਰ ਜਗਾ ਕੇ ਸਾਨੂੰ ਵਿਖਾਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਬੁਲਾਓ ਵਾਹਿਗੁਰੂ ਜੀ ਦਾ ਹਾਂਜੀ ਤਿੰਨ ਦਿਨ ਗੁਰੂ ਦੇ ਨਾਲ ਰਹੇ ਨੇ ਚਾਰ-ਪੰਜ ਦਿਨ ਮਾਂ ਚਾਰ ਦਿਨ ਤੇ ਜਦੋਂ ਸ਼ਹੀਦ ਹੋਈ ਨਾ ਮਾਂ ਵਾ ਕੋ ਜਤਕੁਰ ਕਿ ਲਾਲ ਸ਼ਹੀਦ ਹੋ ਕੇ ਸਨਿਆ ਮਿਲਿਆ ਤੇ ਮਾਣ ਜਲੂਮ ਸਤਮਾਨ ਨੂੰ ਸੁਹਾਰ ਕੇ ਆਪਣੇ ਤਨ ਤੇ ਹੰਡਾ ਕੇ ਆਪਣੇ ਪਿੰਡੇ ਤੇ ਲਾ ਕੇ ਮਾਗੁਰਿਕੌਰ ਨੇ ਆਪਣਾ ਸੀਛੜਿਆ ਤੇ ਫਿਰ ਮਾਗੁਰਿਕੌਰ ਤੇ 4 ਦਿਨ ਰਹਿਨੇ ਤੇ ਗੁਰਦੁਆਰ ਸਾਹਿਬ ਨੇ 24 25 26 27 ਨੂੰ ਸ੍ਰੀ ਦੀਪਾਕੇ ਤੇ ਮਾਣ ਮਾਗੁਰਿਕੌਰ ਬਾਤ ਤੇ ਮਾਗੁਰਿਕੌਰ ਨੇ ਵਾਦਾ ਕੀਤਾ ਸੀ ਗੁਰੂ ਦੇ ਲਾਲਾ ਨੂੰ ਕਿ ਤੁਸੀਂ ਅੱਗੇ ਤੁਹਾਨੂੰ ਮੈਂ ਠੀਕਦੀ ਆ ਤੁਮ ਤੁਸੀਂ ਮੈਨੂੰ ਦੇਖੋਗੇ ਤੁਸੀਂ ਪੰਨਾ ਸ਼ਹੀਦ ਹੋ ਲੋਗੇ ਤੁਹਾਨੂੰ ਤਕੂ ਤੇ ਲਾਲਾ ਨੇ ਖੰਡ ਨੂੰ ਬਰਦਾਸ਼ਤ ਕੀਤਾ ਜਨਮ ਨੂੰ ਬਰਦਾਸ਼ਤ ਕੀਤਾ ਤੇ ਸੱਚ ਦੀ ਜ਼ਮੀਰ ਜਗਾ ਕੇ ਸਾਨੂੰ ਬਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਤਿੰਨ ਦਿਨ ਗੁਰੂ ਦੇ ਨਾਲ ਰਹੇ ਨੇ ਚਾਰ ਦਿਨਾਂ ਤੋਂ ਮਾਰ ਚਾਰ ਦਿਨਾਂ ਤੋਂ ਪੇਜੇ ਜਦੋਂ ਸ਼ਹੀਦ ਹੋਈ ਨਾ ਵਾਗੋ ਜੁਤਕੋਰ ਕਿ ਲਾਲ ਸ਼ਹੀਦ ਹੋ ਕੇ ਸਨਿਆ ਮਿਲਿਆ ਤੇ ਮਾਂ ਨੇ ਜਲਮ ਸਤਮਾ ਨੂੰ ਸੁਹਾਰ ਕੇ ਆਪਣੇ ਤਨ ਤੇ ਹੰਡਾ ਕੇ ਆਪਣੇ ਪਿੰਡੇ ਤੇ ਲਾ ਕੇ ਮਾਂ ਗੁਰਕੌਰ ਨੇ ਆਪਣਾ ਸੀ ਛੱਡਿਆ ਤੇ ਫਿਰ ਮਾਂ ਗੁਰਕੌਰ ਉਥੇ 4 ਦਿਨ ਰਹਿਨੇ ਗੁਰੂ ਦੇ ਲਾਲ ਤੇਰੇ ਨਾਲ ਤੇ 24 25 26 27 ਨੂੰ ਸਦੀਪਾ ਆ ਕੇ ਤੇ ਮਾਂ ਨੂੰ ਮਾਂ ਗੁਰਕੌਰ ਬਾਤ ਤੇ ਮਾਂ ਗੁਰਕੌਰ ਨੇ ਮਤਾ ਕੀਤਾ ਕਿ ਅਸੀਂ ਗੁਰੂ ਦੇ ਲਾਲਾਂ ਨੂੰ ਕਿ ਤੁਸੀਂ ਅੱਗੇ ਤੁਹਾਨੂੰ ਲੈ ਟਿਕਦੀਆਂ ਹਾਂ ਤਾਂ ਤੁਸੀਂ ਮੈਨੂੰ ਦੇਖੋਗੇ ਤੁਸੀਂ ਪੰਨਾ ਸੀਧ ਹੋ ਲੋਗੇ ਤੁਹਾਨੂੰ ਕਿ ਗੁਰੂ ਦੇ ਲਾਲਾਂ ਨੇ ਖੰਡ ਨੂੰ ਬਰਦਾਸ਼ਤ ਕੀਤਾ ਜਲਮ ਨੂੰ ਬਰਦਾਸ਼ਤ ਕੀਤਾ ਤੇ ਸੱਚ ਦੀ ਜ਼ਮੀਰ ਜਗਾ ਕੇ ਸਾਨੂੰ ਵਿਖਾਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਹਾਂ ਜੀ ਤਿੰਨ ਦਿਨ ਗੁਰੂ ਦੇ ਨਾਲ ਰਹੇ ਨੇ ਚਾਰ ਦਿਨਾਂ ਮਾਂ ਚਾਰ ਦਿਨਾਂ ਤੇ ਜਦੋਂ ਸ਼ਹੀਦ ਹੋਈ ਨਾ ਮਾਂ ਵਾਗੂ ਜੀਤ ਕੌਰ ਵੀ ਲਾਲ ਸ਼ਹੀਦ ਹੋ ਕੇ ਸਨਿਆ ਮਿਲਿਆ ਤੇ ਮਾਂ ਨੇ ਜ਼ੁਲਮ ਸਤਮਨ ਸੁਹਾਰ ਕੇ ਆਪਣੇ ਤਨ ਤੇ ਹੰਡਾ ਕੇ ਆਪਣੇ ਪੰਡੇ ਤੇ ਲਾ ਕੇ ਮਾਗੂਰ ਘਰ ਨੇ ਆਪਣਾ ਸੀਸ ਧਿਆ ਤੇ ਫਿਰ ਮਾਗੂਰ ਘਰ ਉਥੇ 4 ਦਿਨ ਰਹਿਨੇ ਗੁਰੂ ਦੇ ਲਾਲ ਤੇ ਨਾਲ ਤੇ 24 25 26 27 ਨੂੰ ਸ਼੍ਰੀ ਦੀਪਾ ਅਗੇ ਤੇ ਮਾਗੂਰ ਮਾਗੂਰ ਘਰ ਬਾਤ ਤੇ ਮਾਗੂਰ ਘਰ ਨੇ ਵਾਦਾ ਕੀਤਾ ਸੀ ਗੁਰੂ ਦੇ ਲਾਲਾਂ ਨੂੰ ਕਿ ਤੁਸੀਂ ਅੱਗੇ ਤੁਹਾਨੂੰ ਲੈ ਟਿਕਦੀਆਂ ਹਾਂ ਤਾਂ ਤੁਸੀਂ ਮੈਨੂੰ ਦੇਖੋਗੇ ਤੁਸੀਂ ਪੰਨਾ ਸ਼ੀਤ ਹੋ ਲੋਗੇ ਤੁਹਾਨੂੰ